ਬਾਜ਼ਾਰਾਂ ਵਿੱਚ ਵਿਕ ਰਹੇ ਨਕਲੀ ਸ਼ਹਿਦ ਦੀ ਵਿਕਰੀ ਦੀ ਰੋਕ ਲਗਾਉਣ ਅਤੇ ਉਹਨਾਂ ਵੱਲੋਂ ਬਣਾਏ ਸ਼ਹਿਦ ਖਰੀਦਣ ਦੀ ਮੰਗ ਨੂੰ ਲੈ ਕੇ ਮਧੂਮੱਖੀ ਪਾਲਕਾਂ ਵੱਲੋਂ ਡਿਪਟੀ ਕਮਿਸ਼ਨਰ ਦੇ ਰਾਹੀਂ ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਨੂੰ ਭੇਜਿਆ ਮੰਗ ਪੱਤਰ। ਮੰਗਲਵਾਰ ਨੂੰ 2 ਵਜੇ ਦੇ ਲਗਭਗ ਬਠਿੰਡਾ ਜ਼ਿਲ੍ਹੇ ਦੇ ਮਧੂਮੱਖੀ ਪਾਲਕ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਉਹਨਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜ ਕੇ ਮੰਗ ਕੀਤੀ ਕਿ ਬਾਜ਼ਾਰਾਂ ਵਿੱਚ ਵਿਕ ਰਹੇ ਨਕਲੀ ਸ਼ਹਿਦ ਤੇ ਰੋਕ ਲਗਾਈ ਜਾਵੇ ਅਤੇ ਉਹਨਾਂ ਵੱਲੋਂ ਬਣਾਇਆ ਹੋਇਆ ਸ਼ਹਿਦ ਦੀ ਖਰੀਦ ਕੀਤੀ ਜਾਵੇ। ਉਹਨਾਂ ਦੱਸਿਆ ਕਿ ਅੱਜ ਉਹਨਾਂ ਵੱਲੋਂ ਪੂਰੇ ਦੇਸ਼ ਦੇ ਅੰਦਰ ਉਹਨਾਂ ਦੀ ਸੰਸਥਾ ਵੱਲੋਂ ਹਰ ਇੱਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਇਹ ਮੰਗ ਪੱਤਰ ਭੇਜੇ ਦਿੱਤੇ ਗਏ ਹਨ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਹਰ ਇੱਕ ਜੋ ਸਟੇਟ ਦੇ ਮੁੱਖ ਮੰਤਰੀ, ਉਹਨਾਂ ਨੂੰ ਇਹ ਮੰਗ ਕੀਤੀ ਗਈ ਹੈ ਕਿ ਜੋ ਨਕਲੀ ਸ਼ਹਿਦ ਵਿਕ ਰਿਹਾ ਉਸ 'ਤੇ ਰੋਕ ਲਗਾਈ ਜਾਵੇ ਅਤੇ ਉਹਨਾਂ ਵੱਲੋਂ ਬਣਾਇਆ ਹੋਇਆ ਸ਼ਹਿਦ ਦੀ ਖਰੀਦ ਕੀਤੀ ਜਾਵੇ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਸਮੱਸਿਆ ਹੈ?
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਬਲਾਕ ਪ੍ਰਧਾਨ ਨਥਾਣਾ, ਸਵੀਟ ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਇੰਡੀਆ।
ਅੱਜ ਦਾ ਕੀ ਪ੍ਰੋਗਰਾਮ ਸੀ ਮਿਲੇ ਸੀ?
ਅੱਜ ਦਾ ਜਿਹੜਾ ਸਾਡਾ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤੇ ਜੀ ਅਸੀਂ, ਇੱਕ ਪੀਐਮ ਸ੍ਰੀ ਨਰਿੰਦਰ ਮੋਦੀ ਦੇ ਨਾਂ ਤੇ, ਇੱਕ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਨਾਮ ਤੇ।
ਕੀ ਕੀ ਮੰਗ ਕੀਤੀ?
ਮੰਗ ਸਾਡੀ ਇਹੀ ਹੈ ਜੀ ਵੀ ਜਿਹੜਾ ਇੰਡੀਆ ਦੇ ਵਿੱਚ ਬੀ ਕੀਪਰ ਹੈ, ਸ਼ਹਿਦ ਸਾਰਾ ਉਹਦੇ ਕੋਲ ਪਿਆ ਹੈ, ਪਰ ਮਾਰਕੀਟ ਦੇ ਵਿੱਚ ਸ਼ਹਿਦ ਫਿਰ ਵੀ ਵਿਕ ਰਿਹਾ ਹੈ। ਪਹਿਲਾ ਸਾਡਾ ਸਵਾਲ ਇਹ ਹੈ ਵੀ ਉਹ ਜਿਹੜਾ ਪਿਛਲੇ 3 ਮਹੀਨਿਆਂ ਤੋਂ ਪਰਚੇਜ ਬੰਦ ਹੈ ਤੇ ਉਹ ਸ਼ਹਿਦ ਆਇਆ ਕਿੱਥੋਂ? ਇੰਡੀਆ ਦੀ ਮਾਰਕੀਟ ਦੇ ਵਿੱਚ ਸ਼ਰੇਆਮ ਸ਼ਹਿਦ ਵਿਕ ਰਿਹਾ ਹੈ ਤੇ ਜਿਹੜਾ ਲਿਕੁਇਡ ਸ਼ਹਿਦ ਹੈ ਉਹ ਸਾਰਾ ਕਿਸਾਨਾਂ ਦੇ ਕੋਲ ਪਿਆ ਹੈ। 98% ਸ਼ਹਿਦ ਹੈ ਜਿਹੜਾ ਕਿਸਾਨਾਂ ਕੋਲ ਪਿਆ, 2% ਸ਼ਹਿਦ ਜਿਹੜਾ ਪਰਚੇਜ ਕੀਤਾ ਕੰਪਨੀਆਂ ਨੇ।
ਉਹ ਨਕਲੀ ਜਿਹੜਾ ਆਉਂਦਾ ਕਿੱਥੋਂ ਜੀ?
ਇੱਕ ਨਾ ਜੀ ਇਹ ਬਾਹਰੋਂ ਸੀਰਪ ਇੰਪੋਰਟ ਹੁੰਦਾ ਹੈ। ਉਹ ਇੰਪੋਰਟ ਤਾਂ ਹੁੰਦਾ ਹੈ, ਮੰਨ ਲਓ ਜਿਵੇਂ ਫੀਡ ਵਾਸਤੇ ਸੀਰਪ ਆਉਂਦਾ ਹੈ, ਇਹ ਜਾਂ ਜਿਵੇਂ ਆਪਣੀ ਸਕੈਚ ਬਣਦੇ ਆ, ਸਕੈਚ ਜਾਂ ਆਪਣੀ ਚਾਕਲੇਟ ਵਾਸਤੇ ਉਹ ਸੀਰਪ ਆਉਂਦਾ ਹੈ। ਪਰ ਉਹ ਸੀਰਪ ਸ਼ਹਿਦ ਦੇ ਵਿੱਚ ਮਿਲਾਵਟ ਕਰਕੇ ਕੰਪਨੀਆਂ ਮਾਰਕੀਟ ਦੇ ਵਿੱਚ ਵੇਚ ਰਹੀਆਂ। ਤੇ ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਵੀ ਇੱਕ ਤਾਂ ਜਿਹੜਾ ਉਹ ਨਕਲੀ ਸ਼ਹਿਦ ਸੀਰਪ, ਉਹ ਤੇ ਨੱਥ ਪਾਈ ਜਾਵੇ ਤੇ ਤਾਂ ਕਿ ਜਿਹੜਾ ਬੀ ਕੀਪਰ ਨੂੰ ਸਹੀ ਸਹੀ ਰੇਟ ਮਿਲੇ।
ਕਿੱਥੇ ਕਿੱਥੇ ਤੁਹਾਡੇ ਵੱਲੋਂ ਅੱਜ ਦਿੱਤੇ ਗਏ ਮੰਗ ਪੱਤਰ? ਪੂਰੇ ਇੰਡੀਆ 'ਚ ਜਾਂ ਪੂਰੇ ਪੰਜਾਬ 'ਚ?
ਪੂਰੇ ਇੰਡੀਆ ਲੈਵਲ ਤੇ ਜਿਹੜਾ ਸਾਰੇ ਜ਼ਿਲ੍ਹੇ ਦੇ ਡੀਸੀ ਦਫ਼ਤਰਾਂ ਦੇ ਵਿੱਚ ਅਸੀਂ ਅੱਜ ਮੰਗ ਪੱਤਰ ਦਿੱਤੇ।
ਅੱਜ ਹੀ ਡੇਟ ਦੇ ਜੀ। ਸਰ, ਕੀ ਨਾਮ ਹੈ ਤੁਹਾਡਾ, ਕੀ
ਮੇਰਾ ਨਾਮ ਅਪਰਪਾਲ ਸਿੰਘ, ਡਿਸਟ੍ਰਿਕਟ ਪ੍ਰੈਜ਼ੀਡੈਂਟ ਬਠਿੰਡਾ, ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਇੰਡੀਆ।
ਕੀ ਮਾਮਲਾ ਹੈ ਡੀਸੀ ਸਾਹਿਬ ਨੂੰ ਮਿਲਣ ਆਏ?
ਹਾਂਜੀ ਸਰ।
ਅੱਜ ਤੁਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹੋ, ਕੀ ਮਾਮਲਾ?
ਡੀਸੀ ਸਾਹਿਬ ਨੂੰ ਅਸੀਂ ਜਿਹੜਾ ਜਦ ਮੰਗ ਪੱਤਰ ਦੇਣ ਆਏ ਸੀਗੇ, ਅਸੀਂ ਸਾਰੇ ਮਧੂਮੱਖੀ ਪਾਲਕ ਪੂਰੇ ਹਿੰਦੁਸਤਾਨ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੇ ਡੀਸੀ ਸਾਹਿਬਾਨਾਂ ਨੂੰ ਅਸੀਂ ਜਿਹੜਾ ਮੰਗ ਪੱਤਰ ਦੇ ਰਹੇ ਹਾਂ। ਅੱਜ ਸਾਡੀ ਇਸ ਮੁਹਿੰਮ ਦੇ ਤਹਿਤ ਅਸੀਂ ਬਠਿੰਡਾ ਦੇ ਵਿੱਚ ਮੰਗ ਪੱਤਰ ਦਿੱਤਾ, ਜਿਹਦੇ ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬਾਨ ਨੂੰ ਇੱਕ ਮੰਗ ਪੱਤਰ ਭੇਜਿਆ ਗਿਆ ਡੀਸੀ ਸਾਹਿਬ ਦੇ ਰਾਹੀਂ, ਇੱਕ ਸਾਡੇ ਭਗਵੰਤ ਮਾਨ ਸੀਐਮ ਸਾਹਿਬ ਨੂੰ ਜਿਹੜਾ ਮੰਗ ਪੱਤਰ ਭੇਜਿਆ ਗਿਆ।
ਕੀ ਕਾਰਨ ਕੀ ਹੈ?
ਉਹਦਾ ਕਾਰਨ ਇਹ ਹੈ ਸਰ, ਜਿਹੜਾ ਸਾਡਾ ਸ਼ਹਿਦ ਹੈਗਾ, ਉਹ ਮਿਲਾਵਟੀ ਸ਼ਹਿਦ ਜ਼ਿਆਦਾ ਮਾਰਕੀਟ ਦੇ ਵਿੱਚ ਹੋਣ ਕਰਕੇ ਕਿਸਾਨਾਂ ਤੋਂ ਜਿਹੜਾ ਅਸਲੀ ਸ਼ੁੱਧ ਸ਼ਹਿਦ ਆ, ਉਹ ਖਰੀਦਿਆ ਨਹੀਂ ਜਾ ਰਿਹਾ। ਉਹਦੇ ਕਾਰਨ ਕਈ ਹੈਗੇ, ਕੁਝ ਕਾਰਨ ਹੈਗਾ ਗਾ ਐਕਸਪੋਰਟ ਪ੍ਰਾਈਸ ਆ ਜਿਹੜਾ, ਉਹਨੂੰ ਲੈ ਕੇ ਸ਼ਹਿਦ ਨਹੀਂ ਸਾਡਾ ਚੱਕਿਆ ਜਾ ਰਿਹਾ ਹੈਗਾ। ਕੁਝ ਜਿਹੜਾ ਇਸ ਵਾਰ ਦਾ ਜਿਹੜਾ ਸ਼ਹਿਦ ਹੈਗਾ, 40,000 ਟਨ ਜਿਹੜਾ ਸ਼ਹਿਦ ਪੈਦਾ ਹੋਇਆ ਤੇ ਉਸ ਤੋਂ ਦੁੱਗਣਾ ਜਿਹੜਾ ਇਹ ਹੁਣ ਤੱਕ ਐਕਸਪੋਰਟ ਕਰ ਚੁੱਕੇ ਆ। ਤਾਂ ਉਹ ਚੀਜ਼ਾਂ ਨੂੰ ਲੈ ਕੇ ਜਿਹੜਾ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਜਿਹੜੀ ਇਹ ਮਿਲਾਵਟਖੋਰੀ ਹੈ, ਇਹਦੇ ਤੇ ਪਾਬੰਦੀ ਲਾਈ ਜਾਵੇ, ਇਹਨਾਂ ਤੇ ਕਾਨੂੰਨੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਬੀ ਕੀਪਰ ਤੋਂ ਜਿਹੜਾ ਉਹਦਾ ਸ਼ੁੱਧ ਸ਼ਹਿਦ ਹੈਗਾ, ਉਹਦਾ ਵਾਜਬ ਰੇਟ ਦਵਾਇਆ ਜਾਵੇ ਜੀ। ਖੜੋ ਸਾਰੇ ਕੁਝ।
ਹਾਂ ਸਰ, ਕੀ ਨਾਮ ਹੈ ਤੁਹਾਡਾ? ਮਾੜਾ ਜਿਹਾ ਉਹ ਗੈਪ
ਮੇਰਾ ਨਾਮ ਲਖਵਿੰਦਰ ਸਿੰਘ ਰੰਧਾਵਾ ਹੈ ਜੀ, ਮਧੂ ਕ੍ਰਾਂਤੀ ਵੈਲਫੇਅਰ ਸੁਸਾਇਟੀ ਬਠਿੰਡਾ।
ਕੀ ਮਾਮਲਾ ਹੈ ਜੀ ਸਰ, ਡਿਪਟੀ ਕਮਿਸ਼ਨਰ ਨੂੰ ਮਿਲਿਆ?
ਮਾਮਲਾ ਅਸੀਂ ਮੰਗ ਪੱਤਰ ਦੇਣ ਆਏ ਹਾਂ ਜੀ। ਸਾਡੇ ਜਿਹੜੇ ਨੈਸ਼ਨਲ ਪ੍ਰਧਾਨ ਨੇ ਰਜੇਸ਼ ਜਾਖੜ ਜੀ ਤੇ ਸਾਡੇ ਸਟੇਟ ਦੇ ਜਿਹੜੇ ਪ੍ਰਧਾਨ ਹੈ ਲਖਵਿੰਦਰ ਵਿਰਕ ਜੀ, ਉਹਨਾਂ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਸੀ, ਉਸ ਸੰਬੰਧ ਚ ਅਸੀਂ ਇੱਥੇ ਮੀਟਿੰਗ ਕਰਕੇ ਆਪਦਾ ਮੰਗ ਪੱਤਰ ਦੇ ਕੇ ਗਏ ਹਾਂ ਡੀਸੀ ਸਾਹਿਬ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹ ਹੈ ਜੀ ਵੀ ਜਿਹੜਾ ਸ਼ਹਿਦ ਹੈ, ਉਹ ਜਿਹੜਾ ਬੀ ਕੀਪਰਾਂ ਕੋਲ ਹੀ ਪਿਆ ਹੈ, ਉਹ ਪਰਚੇਜ ਤਾਂ ਖਰੀਦਿਆ ਤਾਂ ਗਿਆ ਨਹੀਂ ਤੇ ਜਿਹੜਾ ਮਾਰਕੀਟ 'ਚ ਆ ਰਿਹਾ, ਉਦੋਂ ਵੱਧ ਦਾ ਜਿਹੜਾ ਆ ਰਿਹਾ, ਉਹ ਇਸ ਕਰਕੇ ਮਿਲਾਵਟੀ ਸ਼ਹਿਦ ਹੈ। ਉਸ ਦੇ ਸੰਬੰਧ 'ਚ ਅਸੀਂ ਰੋਸ ਵਜੋਂ ਜਿਹੜਾ ਸਾਡਾ ਸ਼ਹਿਦ ਹੈ, ਉਹ ਨਾ ਸਾਨੂੰ ਮੁੱਲ ਦਿੱਤਾ ਜਾਂਦਾ, ਨਾ ਖਰੀਦਿਆ ਜਾਂਦਾ, ਮਿਲਾਵਟੀ ਸ਼ਹਿਦ ਮਾਰਕੀਟ 'ਚ ਆ ਰਿਹਾ।
ਕਿਹਦੇ ਨਾਮ ਤੇ?
ਅਸੀਂ ਇੱਕ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਨਾਮ ਤੇ ਦੇ ਕੇ ਗਏ ਹਾਂ ਜੀ, ਇੱਕ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਮ।
ਕੀ ਮੰਗ ਕੀਤੀ ਹੈ?
ਮੰਗ ਕੀਤੀ ਹੈ ਵੀ ਜਿਹੜਾ ਸਾਡਾ ਸਾਨੂੰ ਸਹੀ ਰੇਟ ਦਵਾਇਆ ਜਾਵੇ, ਸਾਡਾ ਸ਼ਹਿਦ ਚੱਕਿਆ ਜਾਵੇ ਤੇ ਜਿਹੜਾ ਮਿਲਾਵਟੀ ਸ਼ਹਿਦ ਮਾਰਕੀਟ 'ਚ ਆ ਰਿਹਾ, ਲੋਕ ਜਿਹੜਾ ਇਹ ਜ਼ਹਿਰ ਖਾ ਰਹੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜਿਹੜਾ ਨਹੀਂ ਖਰੀਦਣ ਦਾ ਕਾਰਨ ਕੀ ਹੈ ਵੀ ਜਿਹੜਾ ਤੁਹਾਡਾ ਸ਼ਹਿਦ ਖਰੀਦਿਆ ਨਹੀਂ ਜਾ ਰਿਹਾ, ਉਹਦਾ ਕੀ ਕਾਰਨ ਮੰਨਦੇ ਹੋ?
ਉਹ ਇਹ ਹੈ ਜੀ, ਅਸੀਂ ਜਿਹੜਾ ਰੇਟ ਮਤਲਬ ਜਿਹੜਾ ਮਾਰਕੀਟ ਦਾ ਹੈ, ਅਸੀਂ ਜਿਹੜਾ ਚਾਹੁੰਦੇ ਆ ਜਿਹੜਾ ਰੇਟ ਹੈ, ਉਹ ਸਸਤੇ ਰੇਟ ਤੇ ਜਿਹੜਾ ਇੱਕ ਸਿਰ ਪਾ ਰਿਹਾ ਹੈ, ਉਹ ਜਿਹੜਾ 20-30 ਰੁਪਏ ਦਾ ਆਪਦਾ ਉਹ ਮਹਿੰਗੇ ਮੁੱਲ 'ਚ ਵੇਚ ਰਹੇ ਹੈ, ਜਿਹੜਾ ਸਾਤੋਂ ਉਹ ਸਾਡਾ 150 ਰੁਪਏ ਨੂੰ ਅਸੀਂ 160 ਰੁਪਏ ਨੂੰ ਜਿਹੜਾ ਵੇਚਣਾ ਚਾਹੁੰਦੇ ਆ, ਉਹ ਨਹੀਂ ਖਰੀਦ ਰਹੇ।